ਜਿੱਥੇ ਠੰਡ ਘਟ ਗਈ ਹੈ ਤਾਂ ਉੱਥੇ ਹੀ ਫਰਵਰੀ ਮਹੀਨੇ ਦੇ ਵਿੱਚ ਤਾਪਮਾਨ ਦੇ ਵਿੱਚ ਵੀ ਵਾਧਾ ਵੇਖਿਆ ਜਾ ਰਿਹਾ ਹੈ। ਅਜਿਹੇ ਵਿੱਚ ਲੋਕ ਉਮੀਦ ਕਰ ਰਹੇ ਨੇ ਕਿ ਬਰਸਾਤ ਹੋਵੇ ਤਾਂ ਥੋੜੀ ਬਹੁਤ ਠੰਡ ਹੋਵੇ। ਇਸ ਦੇ ਚਲਦੇ ਜਦੋਂ ludhiana ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਮੌਸਮ ਦੇ ਵਿੱਚ ਇੱਕ ਵਾਰ ਫਿਰ ਤੋਂ ਤਬਦੀਲੀ ਵਿਖਾਈ ਦੇਵੇਗੀ ਤੇ ਸਤਾਈ ਤੇ ਅਠਾਈ ਤਾਰੀਖ ਨੂੰ ਸੂਬੇ ਭਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਹੋ ਸਕਦੀ ਹੈ। ਇਹੀ ਨਹੀਂ, ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਇਹ ਬਰਸਾਤ ਕਿਸਾਨਾਂ ਦੇ ਲਈ ਕਾਫੀ ਫਾਇਦੇਮੰਦ ਸਾਬਿਤ ਹੋਏਗੀ ਤੇ ਇਸ ਤੋਂ ਬਿਨਾਂ ਉਹਨਾਂ ਇਸ ਡਰਾਈਨੈਸ ਮੌਸਮ ਦੇ ਵਿੱਚ ਲੋਕਾਂ ਨੂੰ ਵੀ ਆਪਣੀ ਸਿਹਤ ਦਾ ਖਾਸ ਧਿਆਨ ਰੱਖਣ ਦੀ ਸਲਾਹ ਦਿੱਤੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਜੇਕਰ ਕਿਸਾਨਾਂ ਨੇ ਪਾਣੀ ਦੀ ਵਰਤੋਂ ਕਰਨੀ ਹੈ ਤਾਂ ਉਹ ਹਿਸਾਬ ਦੇ ਨਾਲ ਪਾਣੀ ਦੀ ਵਰਤੋਂ ਕਰਨ ਤਾਂ ਕਿ ਫਸਲਾਂ ਦਾ ਨੁਕਸਾਨ ਨਾ ਹੋਵੇ।
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਫਰਵਰੀ ਦਾ ਵੀ ਹੁਣ ਲਾਸਟ ਜਿਹੜਾ ਵੀਕ ਚੱਲ ਰਿਹਾ, ਪਰ ਫਰਵਰੀ ਦੇ ਵਿੱਚ ਟੈਂਪਰੇਚਰਸ ਬਹੁਤ ਜ਼ਿਆਦਾ ਹਾਈ ਰਹੇ ਹੈ। ਜੇ ਆਪਾਂ ਫਸਟ ਵੀਕ ਦੀ ਗੱਲ ਕਰਦੇ ਹਾਂ ਤਾਂ ਜੇ ਵੀਕਲੀ ਆਪਾਂ ਐਨਾਲਿਸਿਸ ਦੇਖ ਰਹੇ ਹਾਂ ਤਾਂ ਦੋਨੋਂ ਵੀਕਸ ਦੇ ਵਿੱਚ ਹੀ ਜਿਹੜੇ ਟੈਂਪਰੇਚਰਸ ਨੇ ਉਹ ਮੈਕਸੀ ਮੈਕਸੀਮਮ ਅਤੇ ਮਿਨੀਮਮ ਜਿਹੜੇ ਨੋਰਮਲ ਤੋਂ ਜ਼ਿਆਦਾ ਰਹੇ ਹੈ। ਪਹਿਲੇ ਹਫਤੇ ਦੇ ਵਿੱਚ ਜਿਸ ਤਰ੍ਹਾਂ ਕਿ ਮੈਕਸੀਮਮ ਟੈਂਪਰੇਚਰ ਜਿਹੜਾ ਉਹ ਤਿੰਨ ਡਿਗਰੀ ਜ਼ਿਆਦਾ ਰਿਹਾ ਅਤੇ ਮਿਨੀਮਮ ਜਿਹੜਾ ਉਹ ਇੱਕ ਡਿਗਰੀ ਜ਼ਿਆਦਾ ਰਿਹਾ। ਇਸੇ ਤਰ੍ਹਾਂ ਹੀ ਸੈਕਿੰਡ ਵੀਕ ਦੇ ਵਿੱਚ ਵੀ ਜਿਹੜੇ ਟੈਂਪਰੇਚਰਸ ਨੇ near about two to three degrees ਜਿਹੜੇ ਆ ਉਹ ਨੋਰਮਲ ਤੋਂ ਜ਼ਿਆਦਾ ਰਹੇ ਹੈ। ਪਰ ਜੇ ਆਪਾਂ ਇੰਡੀਵਿਜੂਅਲ ਡੇਜ਼ ਦੀ ਗੱਲ ਕਰਦੇ ਹਾਂ ਤਾਂ ਪਰਟੀਕੂਲਰ ਡੇਜ਼ ਦੇ ਵਿੱਚ ਜਿਸ ਤਰ੍ਹਾਂ ਕਿਸੇ ਦਿਨ ਟੈਂਪਰੇਚਰਸ ਜਿਹੜੇ ਆ ਈਵਨ ਚਾਰ ਪੰਜ ਡਿਗਰੀ ਵੀ ਨੋਰਮਲ ਤੋਂ ਜ਼ਿਆਦਾ ਰਹੇ ਹੈ। ਸੋ ਇਹਦੇ ਨਾਲ ਹੀ ਜਿਹੜੇ ਜਿਹੜੇ ਸਨਸ਼ਾਈਨ ਆਵਰਸ ਨੇ ਉਹ ਵੀ ਨੋਰਮਲ ਤੋਂ ਇਸ ਵਾਰੀ ਜ਼ਿਆਦਾ ਦੇਖੇ ਗਏ ਆ, ਜਿਹੜਾ ਕਿ ਫਰਵਰੀ ਦੇ ਵਿੱਚ ਕਈ ਵਾਰੀ ਕਲਾਊਡੀਨੈਸ ਦੇ ਨਾਲ ਜਿਹੜੇ ਸਨਸ਼ਾਈਨ ਆਵਰਸ ਘੱਟ ਜਾਂਦੇ ਆ, ਪਰ ਇਸ ਵਾਰੀ ਕਾਫੀ ਅੱਛੇ ਸਨਸ਼ਾਈਨ ਆਵਰਸ ਵੀ ਰਿਕਾਰਡ ਕੀਤੇ ਗਏ ਆ। ਸੋ ਓਵਰਆਲ ਦੇਖਿਆ ਗਿਆ ਕਿ ਹੁਣ ਤੱਕ ਜਿਹੜੇ ਟੈਂਪਰੇਚਰਸ ਨੇ ਉਹ ਕਾਫੀ ਨੋਰਮਲ ਤੋਂ ਜ਼ਿਆਦਾ ਰਹੇ ਸੀਗੇ, ਬਟ ਹੁਣ ਜਿਹੜਾ ਵੀਕ ਚੱਲ ਰਿਹਾ ਇਹਦੇ ਵਿੱਚ ਫਿਰ ਵੀ ਟੈਂਪਰੇਚਰਸ ਜਿਹੜੇ ਨੇ ਥੋੜ੍ਹੇ ਜਿਹੇ ਨੀਅਰ ਟੂ ਨੋਰਮਲ ਹੋਣੇ ਸ਼ੁਰੂ ਹੋਏ ਹੈ। ਅਤੇ ਜਿਵੇਂ ਕਿ ਹੁਣ ਸਿਰਫ ਜਿਹੜਾ ਮੈਕਸੀਮਮ ਟੈਂਪਰੇਚਰ ਵੀ ਵਨ ਡਿਗਰੀ ਨੋਰਮਲ ਤੋਂ ਜ਼ਿਆਦਾ ਅਤੇ ਮਿਨੀਮਮ ਵੀ ਇੰਨਾ ਕੁ ਜ਼ਿਆਦਾ ਹੈ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਿਨੀਮਮ ਟੈਂਪਰੇਚਰ ਫਿਰ ਵਧਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਆ ਉਹ ਪੰਜਾਬ ਨੂੰ ਅਪਰੋਚ ਕਰ ਰਿਹਾ। ਜਿਵੇਂ ਕਿ ਟੈਂਪਰੇਚਰਸ ਜਿਸ ਤਰ੍ਹਾਂ ਕਿ ਹੁਣ ਇੱਕ ਡਿਗਰੀ ਨੋਰਮਲ ਤੋਂ ਜ਼ਿਆਦਾ ਚੱਲ ਰਿਹਾ ਮਿਨੀਮਮ, ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦੋ ਤਿੰਨ ਡਿਗਰੀ ਜ਼ਿਆਦਾ ਰਹੇਗਾ ਅਤੇ ਮੈਕਸੀਮਮ ਟੈਂਪਰੇਚਰ ਥੋੜ੍ਹਾ ਜਿਹਾ ਡਰੋਪ ਹੋ ਸਕਦਾ, ਕਿਉਂਕਿ ਸਤਾਈ ਅਠਾਈ ਨੂੰ ਕਾਫੀ ਚਾਂਸਸ ਨੇ ਕਿ ਪੰਜਾਬ ਦੇ ਵਿੱਚ ਫਿਰ ਤੋਂ ਜਿਹੜੀ ਹੈ ਉਹ barish ਦੀ ਆਮਦ ਹੋ ਸਕਦੀ ਹੈ। ਔਰ ਜਿਸ ਤਰ੍ਹਾਂ ਕਿ ਦੇਖ ਰਹੇ ਹਾਂ ਕਿ ਜਿਹੜਾ ਵੈਸਟਰਨ ਡਿਸਟਰਬੈਂਸ ਅਪਰੋਚ ਕਰ ਰਿਹਾ, ਤਾਂ ਕੱਲ੍ਹ ਤੋਂ ਹੀ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਪੱਚੀ ਛੱਬੀ ਤੋਂ ਹੀ ਜਿਹੜੇ ਕਲਾਊਡੀਨੈਸ ਹੋਣੀ ਸ਼ੁਰੂ ਹੋ ਸਕਦੀ ਹੈ ਅਤੇ ਜਿਵੇਂ ਬੱਦਲਵਾਈ ਬਣੀ ਰਹੇਗੀ ਅਤੇ ਸਤਾਈ ਅਠਾਈ ਨੂੰ ਜਿਹੜੇ ਆ ਉਹ ਸ਼ਾਵਰਸ ਐਕਸਪੈਕਟਡ ਨੇ।
ਮੈਮ, ਫਸਲਾਂ 'ਤੇ ਕਿਸ ਤਰੀਕੇ ਦਾ ਇਫੈਕਟ ਹੈਗਾ ਔਰ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਰਾਹਤ ਜਾਂ ਉਹਨਾਂ ਨੂੰ ਅਲਰਟ?
ਹਾਂ, ਦੇਖੋ, ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਜਨਵਰੀ ਦੇ ਵਿੱਚ ਵੀ ਬਾਰਿਸ਼ ਇਸ ਵਾਰੀ ਨੋਰਮਲ ਤੋਂ ਘੱਟ ਹੀ ਹੋਈ ਹੈ। ਨਾਰਮਲੀ ਸਾਡੇ ਕੋਲ ਅਠਾਈ ਮਿਲੀਮੀਟਰ ਬਾਰਿਸ਼ ਜਨਵਰੀ ਦੇ ਵਿੱਚ ਰਿਕਾਰਡ ਹੁੰਦੀ ਹੈ, ਪਰ ਇਸ ਵਾਰੀ ਸਾਡੇ ਕੋਲ ਛੇ ਸੱਤ ਮਿਲੀਮੀਟਰ ਹੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਫਰਵਰੀ ਦੇ ਵਿੱਚ ਵੀ ਜਿਹੜੀ ਹੈ ਬਾਰਿਸ਼ ਕੋਈ ਜ਼ਿਆਦਾ ਨਹੀਂ ਹੋਈ, ਬੜੀ ਸਿਰਫ ਇੱਕ ਦਿਨ ਸਾਡੇ ਕੋਲ ਬਾਰਿਸ਼ ਜਿਹੜੀ ਹੈ ਉਹ ਰਿਕਾਰਡ ਕੀਤੀ ਗਈ ਹੈ। ਅਤੇ ਅਗਰ ਇਹ ਬਾਰਿਸ਼ ਹੁੰਦੀ ਹੈ ਤਾਂ ਉਹ ਕਾਫੀ ਅੱਛੀ ਰਹੇਗੀ ਫਸਲਾਂ ਲਈ, ਕਿਸਾਨਾਂ ਲਈ, ਕਿਉਂਕਿ ਇੱਕ ਆਸ ਦੀ ਕਿਰਨ ਹੋ ਜਾਂਦੀ ਹੈ ਕਿ ਜਿਸ ਤਰ੍ਹਾਂ ਕਿ ਟੈਂਪਰੇਚਰਸ ਇੰਨੇ ਹਾਈ ਨੇ, ਅਗਰ ਟੈਂਪਰੇਚਰਸ ਵੀ ਫੋਲ ਕਰਦੇ ਆ ਔਰ ਬਾਰਿਸ਼ ਵੀ ਹੁੰਦੀ ਹੈ ਤਾਂ ਇਹ ਫਸਲਾਂ ਲਈ ਬਹੁਤ ਹੀ ਲਾਹੇਵੰਦ ਰਹੇਗੀ, ਕਿਉਂਕਿ ਜਿਸ ਤਰ੍ਹਾਂ ਕਿ ਟੈਂਪਰੇਚਰ ਵੱਧ ਰਿਹਾ ਤਾਂ ਆਪਾਂ ਪਹਿਲਾਂ ਹੀ ਐਡਵਾਈਸ ਕਰ ਰਹੇ ਹਾਂ ਕਿ ਜਿਹੜਾ ਲੋੜੀਂਦਾ ਪਾਣੀ ਆ ਉਹ ਫਸਲਾਂ ਨੂੰ ਲਾਇਆ ਜਾਏ, ਅਤੇ ਅਗਰ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਉਹ ਵੀ ਜਿਹੜਾ ਆ ਥੋੜ੍ਹਾ ਬਹੁਤਾ ਉਹਦੇ ਵਿੱਚ ਹੈਲਪ ਹੋ ਜਾਏਗੀ ਔਰ ਟੈਂਪਰੇਚਰ ਲੋ ਹੋਏਗਾ, ਉਹਦਾ ਵੀ ਸਾਨੂੰ ਮਤਲਬ ਬੈਨੀਫਿਟ ਹੀ ਰਹੇਗਾ। ਸੋ ਓਵਰਆਲ ਇਹ ਜਿਹੜੀ ਬਾਰਿਸ਼ ਆ ਉਹ ਕਾਫੀ ਫਸਲਾਂ ਲਈ ਜਾਂ ਸਬਜ਼ੀਆਂ ਲਈ ਲਾਹੇਵੰਦ ਹੋ ਸਕਦੀ ਹੈ।
ਮੈਮ, ਜਿਵੇਂ ਮੌਸਮ ਲਗਾਤਾਰ ਬਦਲਦਾ ਰਹਿ ਰਿਹਾ, ਇਸ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਹੈ ਜੇ ਲੋਕ ਕਿੱਦਾਂ ਆਪਣੀ ਕੋਈ ਸਿਹਤ ਦਾ ਧਿਆਨ ਰੱਖਣ, ਉਸ ਬਾਰੇ ਕੋਈ ਜਾਣਕਾਰੀ?
ਹਾਂ, ਬਿਲਕੁਲ, ਜਿਸ ਤਰ੍ਹਾਂ ਕਿ ਹੁਣ ਇੱਕ ਟਰਾਂਜੀਸ਼ਨ ਫੇਜ਼ ਫਿਰ ਹੈ ਚੱਲ ਰਿਹਾ, ਕਿਉਂਕਿ ਆਪਾਂ ਸਰਦੀਆਂ ਤੋਂ ਗਰਮੀਆਂ ਵੱਲ ਨੂੰ ਮੂਵ ਕਰ ਰਹੇ ਹਾਂ, ਤਾਂ ਸਰਦੀਆਂ ਦੇ ਵਿੱਚ ਜਿਸ ਤਰ੍ਹਾਂ ਕਿ ਲੋਕਾਂ ਨੇ ਕਾਫੀ ਹੁਣ ਮਤਲਬ ਆਪਣਾ ਚੇਂਜ ਕਰ ਲਿਆ ਸੀਗਾ ਕਿ ਗਰਮੀ ਆ ਰਹੀ ਹੈ, ਔਰ ਉਹਨਾਂ ਨੇ ਜਿਹੜੇ ਆਪਣੇ ਵੂਲਨਸ ਨੇ ਜਾਂ ਜੋ ਵੀ ਆਪਣੇ ਇਨਰਸ ਨੇ ਉਹ ਸਾਂਭਣੇ ਸ਼ੁਰੂ ਕਰਤੇ ਸੀਗੇ। ਬਟ ਹੁਣ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਟੈਂਪਰੇਚਰਸ ਫੋਲ ਕਰਨਗੇ, ਤਾਂ ਲੋਕਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਇਸ ਸੀਜ਼ਨ ਦੇ ਵਿੱਚ ਜਾਂ ਇਸ ਫੇਜ਼ ਦੇ ਵਿੱਚ ਆਪਣਾ ਜ਼ਰੂਰ ਸਿਹਤ ਦਾ ਧਿਆਨ ਰੱਖਣ, ਆਪਣਾ ਜਿਹੜੇ ਵੂਲਨ ਨੇ ਉਹਨਾਂ ਨੂੰ ਉਨਾ ਕੁ ਮਤਲਬ ਯੂਜ਼ ਕਰਨ ਜਿੰਨੀ ਕੁ ਉਹਨਾਂ ਨੂੰ ਲੱਗਦਾ ਕਿ ਕੰਫਰਟ ਲੈਵਲ ਹੋ ਸਕਦਾ। ਬਾਕੀ ਖਾਣ ਪੀਣ ਦੇ ਵਿੱਚ ਵੀ ਆਪਣਾ ਜ਼ਰੂਰ ਧਿਆਨ ਰੱਖਿਆ ਜਾਏ ਕਿ ਜਿਹੜਾ ਬਾਹਰਲੀਆਂ ਚੀਜ਼ਾਂ ਉਹਨੂੰ ਘੱਟ ਅਤੇ ਲਿਕੁਇਡ ਜਿਹੜਾ ਵੱਧ ਤੋਂ ਵੱਧ ਲਿਆ ਜਾਏ, ਤਾਂ ਕਿ ਜਿਸ ਤਰ੍ਹਾਂ ਕਿ ਟੈਂਪਰੇਚਰ ਹਾਈ ਹੋ ਰਿਹਾ ਉਹਦੇ ਨਾਲ ਕਾਫੀ ਜ਼ਿਆਦਾ ਮਤਲਬ ਜਿਹੜੀ ਡਰਾਈ ਏਅਰ ਹੈਗੀ ਆ ਐਟਮੋਸਫੇਅਰ ਦੇ ਵਿੱਚ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਏ।
ਇਸ ਤੋਂ ਬਿਨਾਂ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਕੱਲ ਤੋਂ ਮੌਸਮ ਦੇ ਵਿੱਚ ਕਲਾਉਡਨੈਸ ਵੇਖਣ ਨੂੰ ਮਿਲੇਗੀ ਤੇ ਉਹਨਾਂ ਇਹ ਵੀ ਦੱਸਿਆ ਕਿ ਅੱਗੇ ਜਾ ਕੇ ਜੇ ਮੌਸਮ ਦੇ ਵਿੱਚ ਡਰਾਈਨੈਸ ਰਹੀ ਤਾਂ ਲੋਕ ਆਪਣੀ ਸਿਹਤ ਦਾ ਖਿਆਲ ਰੱਖਣ ਤੇ ਲਿਕੁਇਡ ਤੋਂ ਇਲਾਵਾ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਵੀ ਖਾਸ ਧਿਆਨ ਰੱਖਣ। Jagbani ਟੀਵੀ ਲਈ ludhiana ਤੋਂ ਰਾਜੇਸ਼ ਗੌਤਮ ਦੀ ਰਿਪੋਰਟ।